ਦੇਖੋ, scholarships ਮਿਲਦੀਆਂ, ਇਹਦੇ 'ਚ ਕੋਈ ਇਦਾਂ ਦੀ ਕੋਈ ਦੋ ਰਾਏ ਨਹੀਂ ਹੈ ਕਿ scholarships ਨਹੀਂ ਮਿਲਦੀਆਂ। ਔਰ ਕੋਈ ਵੀ ਬੱਚਾ ਜਦੋਂ ਵੀ Australia ਦੇ ਵਿੱਚ Apply ਕਰਦਾ ਹੈ, ਖਾਸ ਕਰਕੇ ਜਦੋਂ ਅਸੀਂ Apply ਕਰਦੇ ਹਾਂ ਉਹਨੂੰ ਕੇਸ ਨੂੰ, ਤਾਂ ਜਦੋਂ ਸਕਾਲਰਸ਼ਿਪ ਲੱਗ ਕੇ ਆਏਗੀ, offer Letter ਦੇ ਉੱਪਰ ਲੱਗ ਕੇ ਆਏਗੀ, ਤਾਂ ਬੱਚੇ ਦਾ ਡਾਊਟ ਉੱਥੇ ਹੀ ਕਲੀਅਰ ਹੋ ਜਾਏਗਾ। ਕੁਝ ਇਦਾਂ ਦਾ ਨਹੀਂ ਹੁੰਦਾ ਉਹਦੇ ਵਿੱਚ ਕਿ ਅਸੀਂ ਉਹਨਾਂ ਨੂੰ ਕਹੀਏ ਕਿ offer Letter ਆ ਗਈ, ਸਕਾਲਰਸ਼ਿਪ ਤੁਹਾਨੂੰ ਬਾਅਦ ਚ ਦਵਾਵਾਂਗੇ। ਸਕਾਲਰਸ਼ਿਪ ਨਾਲ ਹੀ ਲੱਗ ਕੇ ਆਏਗੀ। ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਕਾਲਰਸ਼ਿਪ ਦੀ ਨਾਲ ਈਮੇਲ ਆਉਂਦੀ ਹੈ, ਪ੍ਰੋਪਰ offer Letter ਦੇ ਉੱਪਰ ਸਕਾਲਰਸ਼ਿਪ ਲਿਖੀ ਹੁੰਦੀ ਹੈ। ਰੀਸੈਂਟਲੀ ਮੈਂ ਇੱਕ ਸਟੂਡੈਂਟ Apply ਕੀਤਾ ਸੀਗਾ, ਜਿਹਨੂੰ ਮੈਂ ਜੇਮਸ ਕੁੱਕ university ਦੇ ਵਿੱਚ Apply ਕੀਤਾ ਸੀਗਾ ਬ੍ਰਿਸਬਨ ਦੇ ਵਿੱਚ, ਤਾਂ ਉਹਨੂੰ ਅਰਾਊਂਡ twenty nine thousand five hundred dollars, almost ਤੀਹ ਹਜ਼ਾਰ ਡਾਲਰ ਦੀ ਸਕਾਲਰਸ਼ਿਪ ਮਿਲੀ ਹੈ, ਜਿਹਦੇ ਕਿ ਅਕੈਡਮਿਕ ਉਹਦੇ ਨੱਬੇ ਪਰਸੈਂਟ ਦੇ ਆਸ-ਪਾਸ ਸੀ ਬੱਚੇ ਦੇ, ਜਿਹਦੇ ਬੇਸ ਤੇ ਉਹਨੂੰ ਪੱਚੀ ਹਜ਼ਾਰ ਪੰਜ ਸੌ ਡਾਲਰ ਦੀ ਸਕਾਲਰਸ਼ਿਪ ਮਿਲੀ ਔਰ ਸੱਤ ਈਚ ਉਹਦੇ ਆਇਲਸ ਦੇ ਵਿੱਚ ਸੀਗੇ, ਜਿਹਦੇ ਕਰਕੇ ਉਹਨੂੰ ਪੈਂਤੀ ਸੌ ਡਾਲਰ ਦੀ ਐਕਸਟਰਾ ਮਿਲੀ। ਤੋ scholarships ਜ਼ਰੂਰ ਮਿਲਦੀਆਂ ਨੇ ਔਰ ਬਹੁਤ ਹਾਈ ਅਮਾਉਂਟ 'ਚ, ਤੁਸੀਂ ਬਲੀਵ ਨਹੀਂ ਕਰੋਗੇ, ਅਪ ਟੂ ਹੰਡਰਡ ਪਰਸੈਂਟ ਤੱਕ scholarships ਮਿਲਦੀਆਂ ਨੇ ਬੱਚਿਆਂ ਨੂੰ ਔਰ ਦਸ ਪਰਸੈਂਟ ਤੋਂ ਸ਼ੁਰੂ ਹੋ ਜਾਂਦੀਆਂ ਨੇ, ਅਪ ਟੂ ਹੰਡਰਡ ਪਰਸੈਂਟ ਤੱਕ ਜਾਂਦੀਆਂ। ਕਿਸੇ ਨੂੰ ਦਸ ਪਰਸੈਂਟ, ਵੀਹ ਪਰਸੈਂਟ, ਪੱਚੀ, ਤੀਹ, ਡਿਪੈਂਡ ਅਪਨ ਦਾ university ਕਿ university ਦਾ ਕੀ ਕ੍ਰਾਈਟੇਰੀਆ ਸਕਾਲਰਸ਼ਿਪ ਦੇਣ ਦਾ, ਤੇ scholarships ਜ਼ਰੂਰ ਮਿਲਦੀਆਂ ਨੇ। ਦੇਖੋ, ਇਨਟੇਕ ਕੋਈ ਵੀ ਹੋਏ, ਚਾਹੇ ਉਹ ਨਵੰਬਰ ਹੈ, ਚਾਹੇ ਉਹ ਜਨਵਰੀ ਹੈ, ਮੈਂ ਦੁਬਾਰਾ ਦੱਸ ਰਿਹਾ ਕਿ ਬੱਚੇ ਦੇ ਅਕੈਡਮਿਕਸ ਦੇ ਉੱਤੇ ਸਕਾਲਰਸ਼ਿਪ ਮਿਲਣੀ ਹੈ। ਜਿੰਨੇ ਅੱਛੇ ਅਕੈਡਮਿਕਸ ਹੋਣਗੇ, ਓਨੇ ਚਾਂਸਿਸ ਸਕਾਲਰਸ਼ਿਪ ਮਿਲਣ ਦੇ ਜ਼ਿਆਦਾ ਹੋਣਗੇ। ਨਵੰਬਰ ਦੇ ਵਿੱਚ ਬਹੁਤ scholarships ਅਵੇਲੇਬਲ ਹੈ। ਜਿੰਨੀਆਂ ਵੀ universities ਨਵੰਬਰ ਤੇ, ਦੇਖੋ, ਨਵੰਬਰ ਇੱਕ ਛੋਟਾ ਇਨਟੇਕ ਹੈ, ਜਿੰਨੀਆਂ ਵੀ universities ਹੈਗੀਆਂ ਉਹ ਚਾਹੁੰਦੀਆਂ ਕਿ ਸਾਡੇ ਨਵੰਬਰ ਇਨਟੇਕ 'ਚ ਇੱਕ ਵੀ ਸੀਟ ਖਾਲੀ ਨਾ ਜਾਏ, ਤਾਂ ਚਾਂਸਿਸ ਜ਼ਿਆਦਾ ਨੇ ਨਵੰਬਰ ਦੇ ਵਿੱਚ, ਕਿਉਂਕਿ ਜਿਹੜੀ ਅੱਜ ਵੀ ਸਕਾਲਰਸ਼ਿਪ, ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਮੇਰੀ ਤੀਹ ਹਜ਼ਾਰ ਡਾਲਰ ਦੀ ਜਿਹੜੀ ਸਟੂਡੈਂਟ ਦੀ ਸਕਾਲਰਸ਼ਿਪ ਆਈ ਹੈ, ਉਹ ਵੀ ਨਵੰਬਰ ਇਨਟੇਕ ਵਾਸਤੇ ਹੀ ਆਈ ਹੈ। ਤਾਂ ਮੈਨੂੰ ਇਹ ਲੱਗ ਰਿਹਾ ਕਿ ਨਵੰਬਰ ਇਨਟੇਕ ਨੂੰ ਪ੍ਰਮੋਟ ਕਰਨ ਲਈ universities ਵੀ ਟਰਾਈ ਕਰ ਰਹੀਆਂ ਕਿ ਸਾਡੇ ਕੋਲ ਮੈਕਸਿਮਮ ਸਟੂਡੈਂਟ ਆਉਣ। ਕੋਈ ਵੀ university ਇੱਕ ਅੱਛੀ ਪ੍ਰੋਫਾਈਲ ਦੇ ਸਟੂਡੈਂਟ ਨੂੰ ਛੱਡਣਾ ਨਹੀਂ ਚਾਹੁੰਦੀ ਹੈ। ਉਹ ਚਾਹੁੰਦੇ ਆ ਕਿ ਉਹ ਬੱਚਾ ਸਾਡੀ university ਦੇ ਵਿੱਚ ਹੀ ਪੜ੍ਹੇ। ਤਾਂ scholarships ਬਹੁਤ ਅੱਛੀਆਂ ਇਸ ਟਾਈਮ ਆ ਰਹੀਆਂ। ਕਿਸੇ ਨੂੰ ਪੱਚੀ ਪਰਸੈਂਟ ਆ ਰਹੀ ਹੈ, ਕਿਸੇ ਨੂੰ ਪੈਂਤੀ ਪਰਸੈਂਟ ਆ ਰਹੀ ਹੈ, ਕਿਸੇ ਨੂੰ ਚਾਲੀ ਪਰਸੈਂਟ ਆ ਰਹੀ ਹੈ। So it depend again to profile to profile. ਅਗਰ ਜਦੋਂ ਤੁਸੀਂ ਸਾਡੀ ਟੀਮ ਦੇ ਕੋਲ ਆ ਕੇ ਅਸੈਸਮੈਂਟ ਕਰਵਾਓਗੇ ਆਪਣੀ ਪ੍ਰੋਫਾਈਲ ਦੀ, ਅਸੀਂ ਤੁਹਾਨੂੰ ਤੁਹਾਡੀ ਅਸੈਸਮੈਂਟ ਕਰਕੇ ਤੁਹਾਨੂੰ ਆਈਡੀਆ ਦੇ ਦਾਂਗੇ ਕਿ ਕਿੰਨੇ ਪਰਸੈਂਟ ਤੱਕ ਦੀ ਸਕਾਲਰਸ਼ਿਪ ਆਉਣ ਦੇ ਚਾਂਸਿਸ ਹੈਗੇ ਆ। ਦੇਖੋ, ਅਗਰ ਕੋਈ ਵੀ ਬੱਚਾ Australia ਦੇ ਵਿੱਚ Apply ਕਰਨਾ ਚਾਹੁੰਦਾ, ਤਾਂ ਪਹਿਲਾਂ ਤਾਂ ਉਹਦਾ ਮਾਈਂਡਸੈਟ ਆਬਵੀਅਸਲੀ, ਅਗਰ ਤੁਸੀਂ ਸਟੂਡੈਂਟ visa 'ਤੇ ਜਾ ਰਹੇ ਹੋ ਤਾਂ ਤੁਹਾਨੂੰ ਇਹ ਸਮਝ ਕੇ ਜਾਣਾ ਪਏਗਾ ਕਿ ਤੁਸੀਂ ਪੜ੍ਹਨ ਲਈ ਜਾ ਰਹੇ ਹੋ, ਠੀਕ ਹੈ। ਆਪਣੀ ਜਿਹੜੇ ਸਬਜੈਕਟਸ ਹੈ ਤੁਹਾਡੇ ਈਅਰ ਬਾਰਾਂ ਦੇ ਸਬਜੈਕਟਸ ਹੈ ਜਾਂ ਬੈਚਲਰਸ ਦੇ ਸਬਜੈਕਟਸ ਹੈ, ਉਹਦੇ ਅਕੋਰਡਿੰਗ, ਆਪਣੇ ਇੰਟਰਸਟ ਦੇ ਅਕੋਰਡਿੰਗ ਆਪਣੀ ਅਗਲੀ ਜਿਹੜੀ ਐਜੂਕੇਸ਼ਨ ਹੈ ਉਹਨੂੰ ਚੂਜ਼ ਕਰੋ, ਤਾਂ ਜੋ ਉੱਥੇ ਜਾ ਕੇ ਤੁਹਾਨੂੰ ਕੋਰਸ ਜਾਂ university ਚੇਂਜ ਨਾ ਕਰਨੀ ਪਏ।
ਇੱਥੇ ਰਹਿ ਕੇ ਤੁਹਾਡੇ ਕੋਲ ਸਾਰੀਆਂ ਆਪਸ਼ਨਸ ਨੇ। ਇੰਟਰਨੈਟ ਦੇ ਉੱਤੇ ਤੁਸੀਂ ਲੋਕੇਸ਼ਨਸ, university ਦੇ ਵਿੱਚ ਕੀ ਫੈਸਿਲਿਟੀਜ਼ ਨੇ, ਵੈਬਸਾਈਟ ਤੋਂ ਤੁਸੀਂ ਕੋਰਸ ਦਾ ਕੰਟੈਂਟ, ਕੀ ਸਬਜੈਕਟਸ ਨੇ। ਕਦੀ ਵੀ ਕੋਰਸ ਦੇ ਨਾਮ ਨੂੰ ਦੇਖ ਕੇ ਕੋਰਸ ਨੂੰ ਨਾ ਚੂਜ਼ ਕਰੋ, ਹਮੇਸ਼ਾ ਕੋਰਸ ਦਾ ਕੰਟੈਂਟ ਪੜ੍ਹੋ ਕਿ ਸਬਜੈਕਟਸ ਕੀ ਹੈ ਜਿਹੜੇ ਮੈਂ ਉੱਥੇ ਜਾ ਕੇ ਪੜ੍ਹਨੇ ਆ, ਔਰ ਉਹਨੂੰ ਰਿਲੇਟ ਕਰੋ ਆਪਣੇ ਇੰਟਰਸਟ ਦੇ ਨਾਲ। ਅਗਰ ਤੁਹਾਡਾ ਅਕਾਊਂਟਿੰਗ ਦੇ ਵਿੱਚ ਇੰਟਰਸਟ ਹੈ ਤਾਂ ਦੇਖੋ ਕਿ ਅਕਾਊਂਟਿੰਗ ਦੇ ਕਿੰਨੇ ਉਹਦੇ 'ਚ ਸਬਜੈਕਟਸ ਹੈ। ਅਗਰ ਇਕਨੋਮਿਕਸ ਹੈ ਤਾਂ ਇਕਨੋਮਿਕਸ ਦੇ ਕਿੰਨੇ ਹੈ। ਅਗਰ IT ਦੇ ਵਿੱਚ ਹੈ ਤਾਂ IT 'ਚ ਤੁਹਾਨੂੰ ਪ੍ਰੋਗਰਾਮਿੰਗ ਅੱਛੀ ਲੱਗਦੀ ਹੈ, ਲੈਂਗੁਏਜਸ ਕੀ ਅੱਛਾ ਲੱਗਦਾ, ਉਹਦੇ ਅਕੋਰਡਿੰਗ ਤੁਸੀਂ ਚੂਜ਼ ਕਰੋ। ਅਗਰ ਤੁਸੀਂ ਕੋਰਸਿਸ ਨੂੰ ਆਪਣੇ ਇੰਟਰਸਟ ਔਰ ਆਪਣੀ ਐਜੂਕੇਸ਼ਨ ਬੈਕਗ੍ਰਾਉਂਡ ਦੇ ਨਾਲ ਰਿਲੇਟ ਕਰਕੇ ਚੂਜ਼ ਕਰੋਗੇ, ਤੁਹਾਨੂੰ ਕਦੀ ਵੀ ਨਾ ਕੋਰਸ ਚੇਂਜ ਕਰਨਾ ਪਏਗਾ ਨਾ university, ਔਰ ਬੜੇ ਈਜ਼ੀਲੀ ਤੁਹਾਡਾ ਕੋਰਸ ਵੀ ਕੰਪਲੀਟ ਹੋ ਜਾਏਗਾ ਔਰ ਤੁਸੀਂ PR ਲਈ ਵੀ ਐਲੀਜੀਬਲ ਹੋ ਜਾਓਗੇ।